ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮਹਾਨਗਰ ਕਿਹਾ ਜਾਣ ਵਾਲਾ ਲੁਧਿਆਣਾ ਪੋਲੂਸ਼ਨ ਦੇ ਮਾਮਲੇ ਦੇ ਵਿੱਚ Punjab ਵਿੱਚ ਹਮੇਸ਼ਾ ਹੀ ਸੁਰਖੀਆਂ ਤੇ ਬਣਿਆ ਰਹਿੰਦਾ ਹੈ। ਲੁਧਿਆਣਾ ਦੇ ਵਿੱਚ ਇੰਡਸਟਰੀਜ਼ ਦੀ ਮਾਤਰਾ ਜ਼ਿਆਦਾ ਹੈ। ਡੈਂਗਾ ਵੱਧ ਹੋਣ ਕਰਕੇ ਡੈਂਗਾ 'ਚ ਨਿਕਲਣ ਵਾਲਾ ਧੂੰਆਂ ਤੇ ਜ਼ਹਿਰੀਲੀ ਗੈਸ ਲੋਕਾਂ ਲਈ ਸਾਹ ਲੈਣਾ ਮੁਸ਼ਕਿਲ ਕਰ ਦਿੰਦੀ ਹੈ। ਬੀਤੇ ਦਿਨੀ ਹੀ ਲੁਧਿਆਣਾ ਦੇ ਵਿੱਚ ਗਿਆਸਪੁਰਾ ਗੈਸ ਲੀਕ ਕਾਂਡ ਹੋਇਆ ਸੀ, ਜਿਹਦੇ ਵਿੱਚ ਬਾਰਾਂ ਲੋਕਾਂ ਦੀ ਮੌਤ ਹੋ ਗਈ। ਤਾਜ਼ਾ ਮਾਮਲਾ ਟਰਾਂਸਪੋਰਟ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਟਰੱਕ ਤੋਂ ਕੈਮੀਕਲ ਡਿੱਗਣ ਕਰਕੇ ਲੋਕਾਂ ਦਾ ਉੱਥੇ ਸਾਹ ਲੈਣਾ ਮੁਸ਼ਕਲ ਹੋ ਗਿਆ ਹੈ। ਕੈਮੀਕਲ ਫੈਲਣ ਕਾਰਨ ਲੁਧਿਆਣਾ ਦੀ ਹਵਾ ਇੱਕ ਵਾਰ ਫਿਰ ਜ਼ਹਿਰੀਲੀ ਹੋ ਗਈ ਹੈ, ਜਿਸ ਤੋਂ ਬਾਅਦ ਲੁਧਿਆਣਾ 'ਚ ਲੋਕਾਂ ਨੂੰ ਅੱਖਾਂ 'ਚ ਜਲਨ ਅਤੇ ਸਾਹ ਲੈਣ 'ਚ ਤਕਲੀਫ ਦੀ ਸ਼ਿਕਾਇਤ ਹੋਣ ਲੱਗੀ ਹੈ। ਘਟਨਾ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ 'ਚ ਆ ਗਿਆ ਹੈ, ਪਰ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਅਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਅਤੇ ਸਿਹਤ ਵਿਭਾਗ ਦੀ ਕੋਈ ਟੀਮ ਮੌਕੇ ਤੇ ਨਹੀਂ ਪਹੁੰਚੀ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਘਟਨਾ ਲੁਧਿਆਣਾ ਦੇ ਟਰਾਂਸਪੋਰਟ ਨਗਰ ਦੇ ਵਿੱਚ ਸਾਹਮਣੇ ਆਈ ਹੈ। ਮੁੱਢਲੀ ਜਾਂਚ ਵਿੱਚ ਸਾਹਮਣੇ ਆਇਆ ਹੈ ਕਿ ਟਰਾਂਸਪੋਰਟ ਨਗਰ ਕੋਲ ਇੱਕ ਟਰੱਕ ਆਇਆ ਸੀ, ਜਿਸ ਵਿੱਚੋਂ ਕੈਮੀਕਲ ਸੜਕ ਤੇ ਡਿੱਗ ਗਿਆ। ਇਹ ਕੈਮੀਕਲ ਹਵਾ ਦੇ ਸੰਪਰਕ ਵਿੱਚ ਆਉਂਦੇ ਹੀ ਲੋਕਾਂ ਦੀਆਂ ਮੁਸ਼ਕਲਾਂ ਵੱਧ ਗਈਆਂ। ਦੋ ਕਿਲੋਮੀਟਰ ਦੇ ਖੇਤਰ 'ਚ ਕੈਮੀਕਲ ਦਾ ਪ੍ਰਭਾਵ ਦਿਖਾਈ ਦੇ ਰਿਹਾ ਹੈ। ਸਥਾਨਕ ਲੋਕਾਂ ਨੇ ਦੱਸਿਆ ਹੈ ਕਿ ਅੱਖਾਂ ਵਿੱਚ ਜਲਨ ਹੋ ਰਹੀ ਹੈ ਅਤੇ ਕੋਈ ਵੀ ਜ਼ਿਆਦਾ ਦੇਰ ਤੱਕ ਅੱਖਾਂ ਖੋਲ੍ਹ ਕੇ ਨਹੀਂ ਰੱਖ ਸਕਦਾ। ਸਾਹ ਲੈਣ ਵਿੱਚ ਤਕਲੀਫ ਹੋ ਰਹੀ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਟਰਾਂਸਪੋਰਟ ਨਗਰ ਵਿੱਚ ਪਿਛਲੇ ਦੋ ਘੰਟਿਆਂ ਤੋਂ ਕੈਮੀਕਲ ਫੈਲਣ ਕਾਰਨ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਘਟਨਾ ਤੋਂ ਬਾਅਦ ਪੀਸੀਆਰ ਦੀਆਂ ਕੁਝ ਟੀਮਾਂ ਮੌਕੇ ਤੇ ਪਹੁੰਚ ਗਈਆਂ। ਕੈਮੀਕਲ ਡਿੱਗਣ ਵਾਲੀ ਥਾਂ ਦੀ ਪਛਾਣ ਕਰ ਲਈ ਗਈ ਹੈ। ਪੁਲਿਸ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਕੋਈ ਉਸ ਦੇ ਨੇੜੇ ਨਾ ਜਾਵੇ। ਪੁਲਿਸ ਇਹ ਪਤਾ ਲਗਾਉਣ ਦੀ ਕੋਸ਼ਿਸ਼ ਵੀ ਕਰ ਰਹੀ ਹੈ ਕਿ ਇਹ ਕੈਮੀਕਲ ਕਿਸ ਟਰੱਕ ਵਿੱਚੋਂ ਡਿੱਗਿਆ ਸੀ। ਹੁਣ ਦੇਖਣਾ ਹੋਵੇਗਾ ਕਿ Punjab ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ।
ਏਰੀਆ ਮੋਤੀ ਨਗਰ ਥਾਣਾ ਪੈਂਦਾ ਜੀ।
ਸਰ, ਕੀ ਹੋਇਆ ਵਾਕਿਆ, ਕੀ ਹੈ ਇਹ?
ਕੋਈ ਗੱਡੀ ਲੰਘੀ ਹੋਣੀ ਆ ਵੀ ਕੋਈ ਕੈਮੀਕਲ ਕੋਈ ਇਹੋ ਜਿਹਾ ਜਿਹੜਾ ਤਰਲ ਪਦਾਰਥ ਹੈ, ਉਹ ਰੁੜ ਗਿਆ, ਉਹ ਚੜ੍ਹਦਾ ਸਿਰ ਮੂੰਹ ਨੂੰ।
ਕਾਫੀ ਜ਼ਹਿਰੀਲਾ ਕਹਿ ਰਹੇ ਆ।
ਜ਼ਹਿਰੀਲਾ ਜਿਹਾ ਲੱਗਦਾ ਜੀ, ਯਕਦਮ ਹੀ ਲਾਗੇ ਜਾਓ ਤੇ ਮਿੰਟ 'ਚ ਹੀ ਉੱਤੇ ਚੜ੍ਹ ਜਾਂਦਾ।
ਜੀ।
ਹੁਣ ਪਤਾ।
ਕਿ ਦੋ ਘੰਟੇ ਪਹਿਲਾਂ ਇੱਥੇ ਮਤਲਬ ਇੱਕਦਮ ਹੀ ਇਹ ਦਿੱਕਤ ਆਈ ਹੈ ਕਿ ਕੋਈ ਕੈਮੀਕਲ ਹੈ ਜਾਂ ਡਰਮ ਵਗੈਰਾ ਗਿਰਿਆ ਜਾਂ ਪੈ ਰਿਹਾ ਬਹੁਤ ਜ਼ਿਆਦਾ ਤੇ ਸਾਹ ਲੈਣ 'ਚ ਵੀ ਦਿੱਕਤ ਆ ਰਹੀ ਹੈ।
ਜੀ। ਜੀ। ਸਰ, ਜਿੱਥੇ ਉਹ
ਦੋ ਘੰਟੇ ਪਹਿਲਾਂ ਇੱਥੋਂ ਨਿਕਲਿਆ, ਉਦੋਂ ਦੀ ਇਹ ਦਿੱਕਤ ਆਈ ਹੋਈ ਹੈ ਜੀ।
ਜੀ। ਤੇ ਕੋਈ ਸਰ ਕਿੰਨੇ ਦੋ ਘੰਟੇ ਹੋ ਗਏ?
ਕੋਈ ਪ੍ਰਸ਼ਾਸਨ ਨਹੀਂ ਹਜੇ ਤੱਕ ਪਹੁੰਚਿਆ ਜੀ। ਦੋ ਘੰਟੇ ਦੋ ਘੰਟੇ ਹੋ ਇਤਲਾਹ ਕੀਤੀ ਹੈ ਜੀ, ਫੋਨ ਕੀਤੇ ਹੋਏ ਆ, ਪਰ ਹਜੇ ਤੱਕ ਕੋਈ ਨਹੀਂ ਪਹੁੰਚਿਆ ਜੀ।
ਕਿਸੇ ਨੇ ਇਤਲਾਹ ਕੀਤੀ ਵੈਸੇ?
Bureau report, S M Z news.